ਮੀਡੀਆ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ।
ਸਭ ਤੋਂ ਪਹਿਲਾਂ ਤੁਹਾਡਾ ਸਾਰੇ ਮੀਡੀਆ ਸਾਥੀਆਂ ਦਾ ਸ਼ੁਕਰੀਆ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਔਰ ਸਾਡਾ ਸੋਸ਼ਲ ਮੀਡੀਆ, ਜਿੰਨਾ ਵੀ ਤੁਸੀਂ ਆਏ ਹੋ, ਜੀ ਆਇਆਂ ਨੂੰ। ਔਰ ਅੱਜ ਲੁਧਿਆਣੇ ਦੇ ਅੰਦਰ ਪੰਜਾਬ ਦੇ ਵਿੱਚ ਜਿਹੜੀ ਕਣਕ ਦੀ ਖਰੀਦ ਦਾ ਸਿਲਸਿਲਾ ਆਰੰਭ ਹੋਇਆ 1 ਅਪ੍ਰੈਲ ਤੋਂ, ਉਸ ਸੰਦਰਭ 'ਚ ਪੰਜਾਬ ਦੇ ਅੰਦਰ ਮੈਂ ਵੱਖ-ਵੱਖ ਇਲਾਕਿਆਂ 'ਚ ਮੀਟਿੰਗਾਂ ਕਰ ਰਿਹਾ। ਇਸ ਤੋਂ ਪਹਿਲੋਂ ਦੁਆਬੇ ਦੀ ਮੀਟਿੰਗ ਕੀਤੀ ਹੈ, ਕੱਲ੍ਹ ਮਾਝੇ ਦੀ ਸੀਗੀ। ਸੋ ਅੱਜ ਮਾਲਵੇ ਦੇ ਛੇ ਜਿਹੜੇ ਸਾਡੇ ਡਿਸਟ੍ਰਿਕਟ ਨੇ, ਉਹਨਾਂ ਦੀ ਮੀਟਿੰਗ ਇੱਥੇ ਕੀਤੀ ਹੈ। ਸੋ ਮੇਰੇ ਨਾਲ ਮੇਰੇ ਡਿਪਟੀ ਡਾਇਰੈਕਟਰ ਸੱਜੇ ਔਰ ਖੱਬੇ ਬੈਠੇ ਨੇ, ਨਾਲ ਸਾਡੇ ਡੀਐਫਐਸਸੀ ਆਲ ਡਿਸਟ੍ਰਿਕਟ ਜਿਹੜੇ ਇੱਥੇ ਆਏ ਨੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ ਉਹਨਾਂ ਦਾ ਸਪੈਸ਼ਲ ਆਦੇਸ਼ ਹੈ ਕਿ ਇਹ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਸ਼ੁਰੂ ਹੋਇਆ 1 ਅਪ੍ਰੈਲ ਤੋਂ, ਭਾਵੇਂ ਅਜੇ ਉਹ ਕਣਕ ਉਸ ਲੈਵਲ ਦੀ ਮੰਡੀ 'ਚ ਨਹੀਂ ਆ ਰਹੀ, ਲੇਕਿਨ ਉਹਦੇ ਪ੍ਰਬੰਧਾਂ ਨੂੰ ਲੈ ਕੇ, ਉਹਦੇ ਇੰਤਜ਼ਾਮ ਨੂੰ ਲੈ ਕੇ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਹਦਾਇਤ ਹੈ ਕਿ ਮੰਡੀਆਂ ਦੇ ਅੰਦਰ ਪ੍ਰਬੰਧਾਂ ਨੂੰ ਮਤਲਬ ਜਿਹੜਾ ਬਿਹਤਰ ਕਰਨ ਦੇ ਲਈ ਔਰ ਬਿਹਤਰ ਕਰਨ ਦੇ ਲਈ ਜੋ ਵੀ ਸਾਡਾ ਮੈਕੈਨਿਜ਼ਮ ਹੈ ਡਿਪਾਰਟਮੈਂਟ ਦਾ, ਉਹਨੂੰ ਚੁਸਤ ਦਰੁਸਤ ਕਰਨ ਦੇ ਲਈ ਅਸੀਂ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ। ਸੋ ਕਿਉਂਕਿ ਇਹਨਾਂ ਦਿਨਾਂ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਹੈ, ਅੰਦਾਜ਼ਨ 8 ਲੱਖ ਕਿਸਾਨ ਪੰਜਾਬ ਦੇ ਵੱਖ-ਵੱਖ ਖਰੀਦ ਕੇਂਦਰਾਂ ਤੇ ਜਾਏਗਾ। 1864 ਮੰਡੀਆਂ ਜਿਨ੍ਹਾਂ ਦੇ ਅੰਦਰ ਇਹ ਕਣਕ ਖਰੀਦੀ ਜਾਊਗੀ ਔਰ ਇਸ ਤੋਂ ਇਲਾਵਾ 600 ਆਰਜੀ ਮੰਡੀਆਂ ਜਿਹੜੀਆਂ ਅਸੀਂ ਤਿਆਰ ਰੱਖੀਆਂ ਹੋਈਆਂ ਨੇ, ਜੇ ਕਿਤੇ ਲੋੜ ਪੈ ਜਾਵੇ ਤਾਂ ਉਹਨਾਂ ਦਾ ਇਸਤੇਮਾਲ ਵੀ ਕਰਾਂਗੇ। ਸੋ 1864 ਖਰੀਦ ਕੇਂਦਰਾਂ ਦੇ ਉੱਤੇ ਲਗਭਗ 8 ਲੱਖ ਕਿਸਾਨ ਨੇ ਆਪਣੀ ਫਸਲ ਲੈ ਕੇ ਆਉਣਾ। ਸੋ ਜਿਹੜਾ ਕੇਂਦਰੀ ਪੂਲ ਦੇ ਲਈ ਸਾਨੂੰ ਟਾਰਗੇਟ ਮਿਲਿਆ 124 ਲੱਖ ਐਮਟੀ ਦਾ, ਉਹ ਟਾਰਗੇਟ ਅਸੀਂ ਪੂਰਾ ਕਰਾਂਗੇ। ਔਰ ਖੁਸ਼ੀ ਇਸ ਗੱਲ ਦੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਫਸਲ ਹੈ ਉਹ ਕਾਫੀ ਸ਼ਾਨਦਾਰ ਹੈ, ਬੰਪਰ ਫਸਲ ਹੋਣ ਦੀ ਸੰਭਾਵਨਾ ਔਰ 28,894 ਕਰੋੜ ਰੁਪਈਆ ਜਿਹੜਾ ਸੀਸੀਐਲ ਦਾ 28,894 ਕਰੋੜ ਰੁਪਈਆ ਉਹ ਸਾਡੇ ਕੋਲ ਪਹੁੰਚ ਚੁੱਕਿਆ। ਬਾਰਦਾਨਾ ਆਲਮੋਸਟ ਸਾਡੇ ਕੋਲ ਪਹੁੰਚ ਚੁੱਕਿਆ। ਨਾ ਕੇਵਲ ਪਹੁੰਚਿਆ ਬਲਕਿ ਉਹਨੂੰ ਜਿੱਥੇ ਜਿੱਥੇ ਥੱਲੇ ਉਹ ਮੰਡੀਆਂ 'ਚ, ਸੈਂਟਰਾਂ 'ਚ ਜਾਣਾ, ਉਹ ਵੀ ਪੁੱਜਦਾ ਕਰ ਦਿੱਤਾ। ਸੋ ਕਰੇਟਾਂ ਦਾ ਸਵਾਲ ਹੋਵੇ, ਸਪੇਸ ਦਾ ਸਵਾਲ ਹੋਵੇ, ਲਗਾਤਾਰ ਉਹਦੇ ਉੱਤੇ ਜਿਹੜਾ ਕੰਮ ਕੀਤਾ ਪਿਛਲੇ ਸਮੇਂ ਦੇ ਦੌਰਾਨ ਸਾਡੇ ਮਹਿਕਮੇ ਦੇ ਆਫੀਸਰ ਸਾਹਿਬਾਨ ਨੇ, ਮੁਲਾਜ਼ਮਾਂ ਨੇ, ਉਹਦਾ ਸਿੱਟਾ ਇਹ ਹੈ ਕਿ ਅੱਜ ਸਾਡੇ ਕੋਲ ਸਾਰੇ ਤਰ੍ਹਾਂ ਦੇ ਜਿਹੜੇ ਬਦਲ ਨੇ ਉਹ ਅਸੀਂ ਬਕਾਇਦਾ ਮਤਲਬ ਤਿਆਰ ਕਰ ਲਏ ਆ। ਸੋ ਬਸ ਮੈਂ ਕੁਦਰਤ ਨੂੰ ਵੀ ਅਰਦਾਸ ਕਰਾਂਗਾ ਕਿ ਮੌਸਮ ਚੰਗਾ ਰਵੇ, ਮੌਸਮ ਦਾ, ਕੁਦਰਤ ਦਾ ਅਸ਼ੀਰਵਾਦ ਰਵੇ, ਇਹ ਸੀਜ਼ਨ ਨਾ ਕੇਵਲ ਕਿਸਾਨਾਂ ਲਈ ਬਲਕਿ ਸਾਡੇ ਮਜ਼ਦੂਰਾਂ ਲਈ, ਸਾਡੇ ਆੜ੍ਹਤੀਆਂ ਲਈ, ਜਿੰਨੀਆਂ ਵੀ ਉਹ ਧਿਰਾਂ ਖਰੀਦ ਨਾਲ ਜੁੜੀਆਂ ਨੇ, ਸਾਰੀਆਂ ਲਈ ਬਿਹਤਰ ਹੋਵੇ। ਸੋ ਲਗਾਤਾਰ ਮਾਨ ਸਾਹਿਬ ਦੀ ਸਰਕਾਰ ਦਾ, bhagwant mann ਮਾਨਯੋਗ ਮੁੱਖ ਮੰਤਰੀ ਜੀ ਦੀ ਸਰਕਾਰ ਦਾ ਇਹ ਜਿਹੜਾ ਪ੍ਰੋਕਿਉਰਮੈਂਟ ਨੂੰ ਲੈ ਕੇ ਇੱਕ ਬੜਾ ਸ਼ਾਨਦਾਰ ਤੇ ਰੋਸ਼ਨ ਜਿਹੜਾ ਕਾਜ ਪੰਜਾਬ ਦੇ ਅੰਦਰ ਕੀਤਾ। ਸੋ ਪੰਜਾਬ ਦੇ ਅੰਦਰ ਸਾਡਾ ਪਹਿਲੋਂ ਵੀ ਇਹ ਰਿਕਾਰਡ ਰਿਹਾ ਤੇ ਹੁਣ ਵੀ ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਾਂਗਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਤੌਖਲਾ, ਕੋਈ ਚਿੰਤਾ ਮਨ 'ਚ ਨਾ ਹੋਵੇ। ਆਲ ਬੰਦੋਬਸਤ ਜਿਹੜੇ ਅਸੀਂ ਉਹ ਕੀਤੇ ਆ ਔਰ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਪੇਮੈਂਟ ਹੈ ਉਹਨਾਂ ਦੇ ਖਾਤੇ 'ਚ ਜਾਏਗੀ। ਔਰ ਮੈਨੂੰ ਖੁਸ਼ੀ ਹੈ ਕਿ ਪੰਜਾਬ ਦਾ ਪਹਿਲਾ ਕਿਸਾਨ ਹਰਵਿੰਦਰ ਸਿੰਘ, ਜਿਹਦੀ ਰਾਜਪੁਰੇ ਦੇ ਅੰਦਰ ਮੈਂ ਪਰਚੇਜ਼ ਸ਼ੁਰੂ ਕਰਾ ਕੇ ਆਇਆ ਸੀਗਾ, ਉਹਨੂੰ 24 ਘੰਟੇ ਦੇ ਵਿੱਚ ਵਿੱਚ ਪੇਮੈਂਟ ਪਈ ਹੈ ਤੇ ਅਗਾਂਹ ਵੀ ਇਹ ਜਿਹੜਾ ਸਿਲਸਿਲਾ ਪੰਜਾਬ ਦੇ ਅੰਦਰ ਜਾਰੀ ਰਹੂਗਾ। ਸੋ ਸਾਰੇ ਅੱਜ ਇਸ ਮੀਟਿੰਗ ਜਿਹੜੇ ਆਏ ਆ, ਉਹਨਾਂ ਨੂੰ ਇੱਕ ਗੱਲ ਚੇਤਨ ਤੌਰ ਤੇ ਇਹ ਆਦੇਸ਼ ਦਿੱਤਾ, ਹਦਾਇਤ ਕੀਤੀ ਆ ਵੀ ਬਿਨਾਂ ਕਿਸੇ ਠੋਸ ਕਾਰਨ ਦੇ ਸਾਡਾ ਕੋਈ ਕਰਮਚਾਰੀ ਕਿਸੇ ਵੀ ਲੈਵਲ ਦਾ ਉਹ ਛੁੱਟੀ ਨਹੀਂ ਕਰੇਗਾ। ਉਹ ਇਹਨਾਂ ਦਿਨਾਂ ਦੇ ਅੰਦਰ ਮੰਡੀਆਂ 'ਚ ਰਹੇਗਾ, ਮੰਡੀਆਂ ਦੇ ਅੰਦਰ ਉੱਥੇ ਉਹ ਕੰਮ ਕਰੇਗਾ। ਸੋ ਅੱਜ ਇਹ 6 ਡਿਸਟ੍ਰਿਕਟ ਦੀ ਮੀਟਿੰਗ ਕੀਤੀ ਆ। ਸੋ ਮੈਨੂੰ ਖੁਸ਼ੀ ਆ ਕਿ ਜੋ ਫੀਡਬੈਕ ਥੱਲੋਂ ਸਾਡੇ ਅਫੀਸਰ ਸਾਹਿਬਾਨਾਂ ਵੱਲੋਂ, ਚਾਹੇ ਉਹ DFSC ਨੇ, ਡਿਪਟੀ ਡਾਇਰੈਕਟਰ ਨੇ, ਵੱਖ-ਵੱਖ ਜਿਹੜੀਆਂ ਸਾਡੀਆਂ ਖਰੀਦ ਏਜੰਸੀਆਂ ਨੇ ਉਹਨਾਂ ਦੇ DM ਨੇ, ਸੋ ਸਭ ਨੇ ਅੱਛੀ ਫੀਡਬੈਕ ਦਿੱਤੀ ਹੈ ਔਰ ਚੜ੍ਹਦੀ ਕਲਾ 'ਚ ਨੇ। ਤੇ ਮੈਂ ਬਸ ਪੰਜਾਬ ਦੇ ਕਿਸਾਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਓ, ਜੀ ਆਇਆਂ ਨੂੰ, ਅਸੀਂ ਤੁਹਾਡੇ ਫਸਲ ਨੂੰ ਖਰੀਦਣ ਦੇ ਲਈ ਕੱਲਾ ਕੱਲਾ ਦਾਣਾ ਮੰਡੀ ਰੁੱਖ ਨੂੰ ਉਹ ਅਸੀਂ ਲਗਭਗ ਉੱਥੇ ਉਹਨਾਂ ਦਾ ਚਾਹੇ ਪਾਣੀ ਹੈ, ਚਾਹੇ ਟੋਇਲਟ ਦਾ, ਚਾਹੇ ਮੈਡੀਸਨ ਦਾ, ਇਹ ਸਾਰੇ ਪ੍ਰਬੰਧ ਜਿਹੜੇ ਆ।